ਮੈਂ ਸਤਨਾਮ ਸਿੰਘ ਪੰਨੂ, ਕਿਸਾਨ ਮਜ਼ਦੂਰ ਸੰਘਰਸ਼ ਕਮੇਟੀ ਪੰਜਾਬ ਦੇ ਸੂਬਾ ਆਗੂ। ਜੋ ਚੰਡੀਗੜ੍ਹ ਦੇ ਏਅਰਪੋਰਟ ਉੱਤੇ ਘਟਨਾ ਵਾਪਰੀ ਹੈ, ਕੰਗਨਾ ਰਣੌਤ ਜੋ ਭਾਰਤੀ ਜਨਤਾ ਪਾਰਟੀ ਦੀ ਹਿਮਾਚਲ ਤੋਂ ਮੰਡੀ ਤੋਂ ਐਮਪੀ ਚੁਣੀ ਗਈ ਹੈ, ਉਹ ਉਸ ਏਅਰਪੋਰਟ ਤੋਂ ਦਿੱਲੀ ਜਾ ਰਹੀ ਸੀ ਤੇ ਉੱਥੇ ਜੋ ਸਿਕਿਉਰਿਟੀ ਦੀ ਮੁਲਾਜ਼ਮ ਸੀਆਈਐਸਐਫ ਬੀਬੀ ਕੁਲਵਿੰਦਰ ਕੌਰ, ਭੈਣ ਕੁਲਵਿੰਦਰ ਕੌਰ ਉੱਥੇ ਤੈਨਾਤ ਸੀਗੀ ਆਪਣੀ ਡਿਊਟੀ ਉੱਤੇ। ਹੁਣ ਉੱਥੇ ਉਹਦੇ ਨਾਲ ਕੰਗਨਾ ਰਣੌਤ ਨੇ ਆਪਣੇ ਸੁਭਾਅ ਦੇ ਮੁਤਾਬਕ ਕੀ ਗੱਲ ਕੀਤੀ ਆ ਜਾਂ ਕਿਸ ਤਰੀਕੇ ਨਾਲ ਉਹਨਾਂ ਦੀ ਆਪਸ ਵਿੱਚ ਕਹਾ ਸੁਣੀ ਹੋਈ ਹੈ, ਇਹ ਵੀ ਇੱਕ ਆਪਣੇ ਆਪ 'ਚ ਜਾਂਚ ਦਾ ਵਿਸ਼ਾ ਵਾ। ਤੇ ਜੋ ਮੀਡੀਆ ਦੇ ਵਿੱਚ ਪ੍ਰਚਾਰਿਆ ਜਾ ਰਿਹਾ ਕਿ ਉਹਦੇ ਥੱਪੜ ਮਾਰਿਆ ਕੰਗਨਾ ਰਣੌਤ ਦੇ, ਉਹ ਵੀ ਜਾਂਚ ਦਾ ਵਿਸ਼ਾ ਵਾ। ਵੀ ਭੈਣ ਕੁਲਵਿੰਦਰ ਕੌਰ ਜੋ ਸਾਡਾ ਸ਼ੇਰ ਸਿੰਘ ਮਹੀਵਾਲ ਪਿੰਡ ਤੋਂ, ਜ਼ਿਲ੍ਹਾ ਕਪੂਰਥਲੇ ਤੋਂ ਜ਼ਿਲ੍ਹੇ ਦਾ ਸੰਗਠਨ ਸਕੱਤਰ ਆ, ਆਪਣੀ ਕਿਰਤ ਕਮਾਈ ਕਰਨ ਵਾਲਾ ਸਾਡਾ ਆਗੂ ਆ, ਉਹਦੀ ਉਹ ਭੈਣ ਸੀ ਜੋ ਵਿਆਹੀ ਹੋਈ ਆ। ਉਹਨਾਂ ਦਾ ਪਤੀ ਵੀ ਜਿਹੜਾ ਉਸੇ ਸਿਕਿਉਰਿਟੀ ਫੋਰਸ 'ਚ ਕੰਮ ਕਰਦਾ ਵਾ, ਉਹਨਾਂ ਦੇ ਨਿੱਕੇ ਨਿੱਕੇ ਬੱਚੇ ਆ। ਤੇ ਇਹ ਭੈਣ ਉਹਨੇ ਕੁਲਵਿੰਦਰ ਕੌਰ ਨੇ ਉਸ ਟਾਈਮ ਦੇ ਉੱਤੇ ਜੋ ਵੀ ਉਹਨੂੰ ਗੁੱਸਾ ਆਇਆ, ਉਹਦੀਆਂ ਜਜ਼ਬਾਤ, ਉਹਦੀਆਂ ਭਾਵਨਾਵਾਂ, ਉਹਦਾ ਉਹਨੇ ਇਜ਼ਹਾਰ ਕੀਤਾ ਵਾ। ਉਹਦੇ ਕੀ ਕਾਰਨ ਆ, ਉਹਦਾ ਪਤਾ ਲਾਉਣਾ ਚਾਹੀਦਾ। ਬਾਕੀ ਜੋ ਕੰਗਨਾ ਰਣੌਤ ਦਾ ਦਿੱਲੀ ਮੋਰਚਾ ਜੋ ਲੱਗਾ ਹੋਇਆ ਸੀ ਪਹਿਲਾਂ, ਉਦੋਂ ਜਿਸ ਤਰੀਕੇ ਦੀ ਇਹਦੀ ਬਿਆਨਬਾਜ਼ੀ ਹੈ, ਜਿਸ ਤਰੀਕੇ ਨਾਲ ਇਹਨੇ ਕਿਹਾ ਕਿ ਉੱਥੇ ਜਿਹੜੀਆਂ ਉੱਥੇ ਬੀਬੀਆਂ ਬੈਠੀਆਂ ਵਾ, ਜਿਹੜੀਆਂ ਬਜ਼ੁਰਗ ਔਰਤਾਂ ਬੈਠੀਆਂ ਵਾ, ਉਹ ਸੌ ਸੌ ਰੁਪਏ ਦੇ ਉੱਤੇ ਦਿਹਾੜੀ ਤੇ ਲਿਆਂਦੀਆਂ ਹੋਈਆਂ ਵਾ, ਹੋਰ ਬੜਾ ਕੁਛ ਜਿਹੜੇ ਇਸ ਤਰੀਕੇ ਦੀ ਬਿਆਨਬਾਜ਼ੀ, ਭੱਦੀ ਬਿਆਨਬਾਜ਼ੀ, ਘਟੀਆ ਬਿਆਨਬਾਜ਼ੀ ਉਹ ਕੰਗਨਾ ਰਣੌਤ ਕਰਦੀ ਰਹੀ ਹੁਣ ਤੱਕ। ਇਹਦਾ ਇਹਦਾ ਇਸ ਤਰੀਕੇ ਦਾ ਉਹਦਾ ਇਤਿਹਾਸ ਹੈ। ਕੱਲਾ ਇਹ ਨਹੀਂ, ਹੋਰ ਵੀ ਕਈ ਵਿਸ਼ਿਆਂ ਤੇ ਕਰਦੀ ਹੈ। ਤੇ ਉਹ ਤੋਂ ਲੋਕਾਂ ਦੇ ਜਿਹੜੇ ਮਨ ਆ ਪੰਜਾਬੀਆਂ ਦੇ ਬਹੁਤ ਆਹਤ ਹੋਏ ਹੋਏ ਆ।
ਤੇ ਬੀਬੀ ਕੁਲਵਿੰਦਰ ਕੌਰ ਦਾ ਪਿਤਾ ਵੀ, ਭਰਾ ਵੀ ਤੇ ਉਹਦੀ ਮਾਂ ਵੀ ਉਹ ਅੰਦੋਲਨ ਦੇ ਵਿੱਚ ਉੱਥੇ ਬੈਠੇ ਰਹੇ। ਇਸ ਕਰਕੇ ਉਹਦੀ ਲੜਕੀ ਦੇ ਜਿਹੜੀਆਂ ਭਾਵਨਾਵਾਂ ਵਾ, ਉਹਨਾਂ ਨੂੰ ਠੇਸ ਵੱਜੀ ਹੋ ਸਕਦੀ ਹੈ, ਤੇ ਉਹਨਾਂ ਚੋਂ ਉਹਨੇ ਇਜ਼ਹਾਰ ਕੀਤਾ ਵਾ। ਬਾਕੀ ਜੋ ਕੰਗਨਾ ਰਣੌਤ ਇਹ ਗੱਲ ਕਹਿ ਰਹੀ ਹੈ, ਉਸ ਤੋਂ ਬਾਅਦ, ਉਹ ਘਟਨਾ ਵਾਪਰਨ ਤੋਂ ਬਾਅਦ, ਇਹ ਜੀ ਪੰਜਾਬ ਦੇ ਵਿੱਚ ਤੇ ਅੱਤਵਾਦ ਆ ਗਿਆ ਵਾ, ਪੰਜਾਬ 'ਚ ਖਾਲਿਸਤਾਨ ਆ ਗਿਆ। ਉਹ ਜਿਹੜੀ ਘਟਨਾ ਵਾਪਰੀ ਆ ਥੱਪੜ ਦੀ, ਕੀ ਆ ਕੀ ਨਹੀਂ ਗੀ, ਕਿਸ ਕਾਰਨ ਵਾਪਰੀ ਆ, ਉਹਦੇ ਨਾਲ ਅੱਤਵਾਦ ਤੇ ਖਾਲਿਸਤਾਨ ਦੀ ਗੱਲ ਕਰ ਰਹੀ ਹੈ, ਜਿਹਦੀ ਅਸੀਂ ਨਿੰਦਿਆ ਕਰਦੇ ਆ। ਪੰਜਾਬ ਨੂੰ ਅੱਤਵਾਦੀ ਕਹਿਣਾ, ਖਾਲਿਸਤਾਨੀ ਕਹਿਣਾ, ਇਹ ਕਿਹੜੇ ਡਿਜ਼ਾਈਨ ਦਾ ਹਿੱਸਾ ਵਾ, ਇਹਦੀ ਵੀ ਜਾਂਚ ਹੋਣੀ ਚਾਹੀਦੀ ਹੈ। ਤੇ ਜਿਸ ਤਰ੍ਹਾਂ ਇਹ ਪੰਜਾਬੀਆਂ ਨੂੰ ਬਦਨਾਮ ਕੀਤਾ ਜਾ ਰਿਹਾ ਜਾਂ ਇਸ ਤਰ੍ਹਾਂ ਦੀ ਬਿਆਨਬਾਜ਼ੀ ਕੀਤੀ ਜਾ ਰਹੀ ਹੈ ਪੰਜਾਬੀਆਂ ਦੇ ਖਿਲਾਫ, ਕੰਗਨਾ ਰਣੌਤ ਤੇ ਪਰਚਾ ਦਰਜ ਕਰਨਾ ਚਾਹੀਦਾ ਵਾ। ਸਾਹਮਣੇ ਉਹਨੇ ਬਿਆਨਬਾਜ਼ੀ ਕੀਤੀ ਹੈ, ਮੀਡੀਆ ਦੇ ਵਿੱਚ ਸਾਰੀ ਵਾਇਰਲ ਹੋ ਰਹੀ ਹੈ। ਦੂਸਰਾ, ਕੰਗਨਾ ਰਣੌਤ ਨੂੰ ਪੰਜਾਬੀਆਂ ਦੇ, ਪੰਜਾਬ ਦੇ ਲੋਕਾਂ ਦੇ ਇਤਿਹਾਸ ਦਾ ਪਤਾ ਹੋਣਾ ਚਾਹੀਦਾ ਵਾ, ਸਿੱਖਾਂ ਦੇ ਇਤਿਹਾਸ ਦਾ ਪਤਾ ਹੋਣਾ ਚਾਹੀਦਾ ਵਾ। ਇੱਥੇ ਬੀਬੀਆਂ ਨੇ ਟੋਟੇ ਕਰਾ ਕਰਾ ਆਪਣੇ ਝੋਲੀਆਂ 'ਚ ਆਪਣੇ ਬੱਚੇ ਪਵਾਏ ਹੋਏ ਆ, ਇੰਨੀ ਇੰਨੀ ਵੱਡੀਆਂ ਕੁਰਬਾਨੀਆਂ ਦਿੱਤੀਆਂ ਵਾ, ਪੀਸਣੇ ਪੀਸੇ ਆ ਮੀਰ ਮੰਨੂ ਦੇ, ਜ਼ਕਰੀਆ ਖਾਨ ਦੇ, ਮੁਗਲਾਂ ਦੇ, ਇੰਨੇ ਜ਼ੁਲਮ ਦਾ ਜਿਹੜਾ ਵਾ ਸਾਹਮਣਾ ਕੀਤਾ ਹੋਇਆ ਵਾ। ਤੇ ਮਾੜਾ ਮੋਟਾ ਇਹਨਾਂ ਨੂੰ ਕੋਈ ਧਿਆਨ ਰੱਖਣਾ ਚਾਹੀਦਾ ਵਾ। ਤੇ ਬਾਕੀ ਅਸੀਂ ਉਸ ਬੀਬੀ ਦੇ ਪਰਿਵਾਰ ਦੇ ਨਾਲ, ਕੁਲਵਿੰਦਰ ਕੌਰ ਦੇ ਨਾਲ ਪੂਰੀ ਤਰ੍ਹਾਂ ਖੜੇ ਆ ਤੇ ਸਰਕਾਰ ਨੂੰ ਇਹ ਚੇਤਾਵਨੀ ਦਿੰਦੇ ਆ, ਪੁਲਿਸ ਪ੍ਰਸ਼ਾਸਨ ਨੂੰ, ਵੀ ਉਹਦੇ ਨਾਲ ਕੋਈ ਕਿਸੇ ਕਿਸਮ ਦੀ ਜ਼ਿਆਦਤੀ ਨਾ ਕੀਤੀ ਜਾਵੇ। ਭਾਵਨਾਵਾਂ 'ਚ ਵਹਿ ਕੇ ਜੋ ਵੀ ਗੱਲ ਉਹਦੀ ਜਾਂਚ ਜਿਹੜੀ ਨਿਰਪੱਖ ਕਰਵਾਈ ਜਾਵੇ ਤੇ ਜਜ਼ਬਾਤ ਜਾਂ ਜਜ਼ਬਾਤ ਦੇ ਵਿੱਚ ਵਹਿ ਕੇ ਜਾਂ ਭਾਵਨਾਵਾਂ 'ਚ ਵਹਿ ਕੇ, ਪਹਿਲਾਂ ਵੀ ਚਿਦੰਬਰਮ ਦੇ ਖਿਲਾਫ ਵੀ ਦਿੱਲੀ ਦੇ ਵਿੱਚ ਜਰਨੈਲ ਸਿੰਘ ਨੇ, ਪੱਤਰਕਾਰ ਨੇ ਜਿਹੜੀ ਜੁੱਤੀ ਸੁੱਟੀ ਸੀ, ਹੋਰ ਵੀ ਇਸ ਤਰ੍ਹਾਂ ਦੀਆਂ ਦੇਸ਼ ਦੇ ਵਿੱਚ ਬੜੀਆਂ ਘਟਨਾਵਾਂ ਵਾਪਰੀਆਂ ਜਿਹੜੀਆਂ ਜਜ਼ਬਾਤ ਦੇ ਤਹਿਤ ਹੋਈਆਂ। ਇਸ ਕਰਕੇ ਉਹਦੇ ਛੋਟੇ ਛੋਟੇ ਬੱਚੇ ਆ ਤੇ ਕਿਸੇ ਕਿਸਮ ਦੀ ਉਹਦੇ ਤੇ ਕਾਰਵਾਈ ਨਾ ਕੀਤੀ ਜਾਵੇ। ਉਹਦੀ ਜਾਂਚ ਜਿਹੜੀ ਆ ਠੀਕ ਤਰੀਕੇ ਨਾਲ ਕਰਕੇ ਤੇ ਉਹਨੂੰ ਜਿਹੜਾ ਗ੍ਰਿਫਤਾਰ ਕੀਤਾ ਉਹਨੂੰ ਉਹਨੂੰ ਰਿਲੀਜ਼ ਕੀਤਾ ਜਾਵੇ। ਤੇ ਅਸੀਂ ਜਥੇਬੰਦੀ ਵੱਲੋਂ, ਕਿਸਾਨ ਮਜ਼ਦੂਰ ਸੰਘਰਸ਼ ਕਮੇਟੀ ਪੰਜਾਬ ਵੱਲੋਂ ਆਪਣੇ ਪਰਿਵਾਰ ਨਾਲ ਖੜੇ ਆ, ਮਹੀਵਾਲ ਦੇ ਪਰਿਵਾਰ ਨਾਲ ਖੜੇ ਆ ਤੇ ਬੀਬੀ ਕੁਲਵਿੰਦਰ ਕੌਰ ਦੇ ਪਰਿਵਾਰ ਨਾਲ ਖੜੇ ਆ। ਤੇ ਇਹੀ ਜਿਹੜੀ ਆ ਮੰਗ ਕਰਦੇ ਆ ਪ੍ਰਸ਼ਾਸਨ ਤੋਂ ਵੀ ਇਹਦੀ ਸਹੀ ਜਾਂਚ ਕਰਾਈ ਜਾਵੇ ਵੀ ਇਹਦਾ ਕਸੂਰਵਾਰ ਕੌਣ ਆ। ਕੰਗਨਾ ਰਣੌਤ ਦਾ ਜਿਹੜਾ ਹੈਗਾ ਵਾ, ਉਹ ਜੋ ਬੋਲੀ ਆ, ਉਹਦਾ ਵੀ ਟੈਸਟ ਹੋ ਸਕਦਾ, ਉਹਦਾ ਵੀ ਟੈਸਟ ਕਰਵਾ ਲਿਆ ਜਾਵੇ ਵੀ ਕੀ ਆ ਕੀ ਨਹੀਂਗਾ, ਸਾਰਾ ਕਰਵਾ ਕੇ ਇਹਨੂੰ ਪੂਰੀ ਤਰ੍ਹਾਂ ਇਹਨੂੰ ਲੋਕਾਂ ਦੇ ਸਾਹਮਣੇ ਜੋ ਸੱਚਾਈ ਆ ਉਹ ਲਿਆਂਦੀ ਜਾਵੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ।